ਦੇਖੋ ਸਰਕਾਰ ਜਿਹੜੀ ਆ ਬੜੇ ਵੱਡੇ ਪੱਧਰ ਤੇ ਚਿੰਤਾਤਾ ਕਿ ਸਾਡਾ ਜਿਹੜਾ ਪੰਜਾਬ ਹੈ ਜਿਹੜਾ ਰੰਗਲਾ ਪੰਜਾਬ ਗੁਰੂਆਂ ਪੀਰਾਂ ਦੀ ਦੇ ਨਾਂ ਤੇ ਜਾਣਿਆ ਜਾਂਦਾ ਸੀ ਤੇ ਅੱਜ ਇਹਨੂੰ ਇੱਕ ਨਜ਼ਰ ਲੱਗਣ ਵਾਲੀ ਗੱਲ ਬਣ ਗਈ ਜੇ ਜਿਹੜਾ ਨਸ਼ੇ ਨੇ ਅ ਆ ਕੇ ਸਾਡੇ ਪੰਜਾਬ ਨੂੰ ਨਜ਼ਰ ਲਾਦੀ ਔਰ ਸਰਕਾਰ ਇਸ ਗੱਲ ਤੇ ਬੜੀ ਚਿੰਤਾ ਕਰੇ ਅਸੀਂ ਇਹ ਜਿਹੜੀ ਆ ਰੋਕਤਾਂ ਬਣਾਉਂਦੇ ਔਰ ਸਾਡੀ ਉਹਨਾਂ ਨੇ ਸਖਤ ਡਿਊਟੀ ਲਾਈ ਆ ਜਿੱਥੇ ਸਾਡੀ ਲਾਈ ਔਰ ਸਖੂਚੇ ਪ੍ਰਸ਼ਾਸਨ ਦੀ ਡਿਊਟੀ ਲਾਈ ਆ ਕਿ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਹ ਗੱਲ ਸਮਝਾਈਏ ਕਿ ਅਸੀਂ ਕਿਸੇ ਮਾੜੇ ਅੰਸ਼ਤ ਦੀ ਜਿਹੜੀ ਮਦਦ ਨਹੀਂ ਕਰਦੇ ਔਰ ਉਹ ਅਹੀਂ ਆ ਕੇ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅ ਅੱਜ ਅਸੀਂ 4-5 ਪੰਨਿਆਂ ਦੇ ਵਿੱਚ ਅਸੀਂ 25 ਪਿੰਡ ਜਿਹੜੇ ਆ ਕੱਢੇ ਆ ਔਰ ਕੋਸ਼ਿਸ਼ ਕਰ ਰਹੇ ਆ ਕਿ ਹਰ ਪਰਾਨੋ ਜਾ ਕੇ ਗੱਲ ਸਮਝਾਈ ਜਾਵੇ ਕਿ ਆਪਾਂ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ ਕਿ ਇਹ ਬਹੁਤ ਮਾੜਾ ਨਸ਼ਾ ਵਾਜਿ ਦੇ ਘਰਵਾਰ ਤੋਂ ਵੜ ਗਿਆ ਵਾ ਮੈਂ ਸਮਝਦਾ ਕਿ ਉਹ ਉਸ ਘਰ ਦਾ ਜਿੰਦਗੀ ਦਾ ਹੀ ਨਰਕ ਬਣਿਆ ਪਿਆ ਵਾ ਸੋ ਇਸ ਕਰਕੇ ਅਸੀਂ ਸਾਰੇ ਸਮੁੱਚੇ ਨਗਰਾਂ ਦੇ ਵਿੱਚ ਗਏ ਲੋਕ ਵਧੀਆ ਰਿਸਪੌਂਸ ਵੀ ਦੇ ਰਹੇ ਆ ਲੋਕ ਇਸ ਗੱਲ ਦਾ ਧਿਆ ਵੀ ਕਰ ਰਹੇ ਕਿਉਂਕਿ ਲੋਕੋ ਇਸ ਗੱਲ ਤੋਂ ਵੇਰ ਹੋ ਗਿਆ ਕਿ ਇਸ ਨਸ਼ੇ ਨੇ ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ ਲੋਕਾਂ ਦੇ ਜਿਹੜੇ ਬੱਚੇ ਨਸ਼ੇੜੀ ਹੋ ਜਾਂਦੇ ਉਹ ਮਾਂ ਨੂੰ ਮਾਂ ਹੀ ਸਮਝਦੇ ਭੈਣ ਨੂੰ ਭੈਣ ਨਹੀਂ ਸਮਝਦੇ ਔਰ ਘਰਾਂ ਦੇ ਵਿੱਚ ਉਹਨਾਂ ਕੋਈ ਭਾਂਡਾ ਟੀਂਡਾ ਨਹੀਂ ਰਹਿ ਦਿੰਦਾ ਸੋ ਇਸ ਕਰਕੇ ਲੋਕਾਂ ਨੂੰ ਜਾ ਕੇ ਬੇਨਤੀ ਕਰ ਰਹੇ ਆ ਸੋਚ ਕਰ ਰਹੇ ਆ ਕਿ ਬੱਸ ਸਾਡੀ ਬੰਦੇ ਦੀ ਮਤ ਨਹੀਂ ਕਰਦੇ ਕਿ ਪੀਛੀ ਦੀ ਹੱਕ ਮੇਰੇ ਆਈ ਜਾਂਦੀ ਆ ਕੰਮ ਕਰਨਾ ਸਾਡਾ ਫਰਜ਼ ਹੈ ਤਕੜੇ ਹੋਵੇ ਕਰ ਰਹੇ ਜੇ ਤੂੰ ਪੰਨੀ ਪੀਛੀ ਆ ਤੇ ਆ ਤਈਏ ਦੇ ਇਸ ਪੇਟ ਦੇ ਵਿੱਚ ਵੀ ਆਏ ਆ ਔਰ ਅਸੀਂ ਤੇ ਹਰੇਕ ਨੂੰ ਇਹ ਬੇਨਤੀ ਕੀਤੀ ਹੈ ਮੇਰੇ ਧਿਆਨ ਚ ਲਾਓ ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਲਿਆਓ ਕੋਈ ਚੋਰ ਮੋੜੀ ਨਹੀਂ ਰਹੂਗੀ ਆ ਕਈ ਮੇਰੇ ਨਾਲ ਨਾਰਾਜ਼ ਹੋਏ ਆ ਭਾਜੀ ਤੁਸੀਂ ਸਾਡੀ ਗੱਲ ਨਹੀਂ ਸੁਣੀ ਮੈਂ ਇੱਕੋ ਗੱਲ ਬੜੀ ਕਲੀਅਰ ਤੁਹਾਡੇ ਸਾਹਮਣੇ ਸਟੇਜ ਤੇ ਵੀ ਕਹਿੰਦੀ ਭਾਈ ਗੁੱਸੇ ਹੋ ਜੇ ਨਾ ਹੋ ਜੇ ਮੈਂ ਮਾਰੇ ਬੰਦੇ ਦੀ ਮਦਦ ਨਹੀਂ ਕਰਦੀ ਮੇਰਾ ਨਾਮ ਤੁਹਾਨੂੰ ਦੱਸੇਗਾ ਜੀ ਬਲਾਕ ਪ੍ਰਧਾਨ ਆਪਾ ਪਾਰਟੀ ਸੋਸ਼ਲ ਮੀਡੀਆ ਹਾਂਜੀ ਅਜੋ ਤਲਵੀਰ ਗੱਲ ਪੰਚੋ ਜੀ ਕੀ ਕਹਿਣਾ ਚਾਹੁੰਦੇ ਹੋ ਸਰ ਤਲਵੀਰ ਗੱਲ ਦੀ ਸਾਡੇ ਪਿੰਡਾਂ ਉਦੋਂ ਦੇ ਕਲਾਾਂ ਤੋਂ ਉਦੋਂ ਦੇ ਖੁਰਦ ਦੋਵਾਂ ਪਿੰਡਾਂ ਦੇ ਵਿੱਚ ਹੋਏ ਗਏ ਜੋ ਵੀ ਸਭ ਬਹੁਤ ਹੀ ਵਧੀਆ ਲੱਗਾ ਸਾਨੂੰ ਤੇ ਉਹਨਾਂ ਨੇ ਸਾਡੇ ਪਿੰਡ ਨੂੰ ਸਵਾਗਤ ਵੀ ਦਿੱਤੀ ਹੈ ਕਿਉਂਕਿ ਦੇਖੋ ਜੇ ਨਸ਼ੇ ਤੋਂ ਮੁਕਤ ਪਿੰਡ ਆਪਾਂ ਤਾਂ ਹੀ ਕਰ ਸਕਦੇ ਆ ਜੇ ਪਿੰਡ ਦੇ ਵਿੱਚ ਗਰਾਊਂਡ ਹੋਊਗੀ ਜੇ ਪਿੰਡ ਦੇ ਵਿੱਚ ਕੋਈ ਨੌਜਵਾਨਾਂ ਨੂੰ ਕੋਈ ਆਪਣਾ ਫਿਊਚਰ ਜਿੱਥੇ ਉਹ ਕਸਰਤ ਕਰਨੇ ਸਰੀਰ ਵਾਸਤੇ ਤੇ ਸਰੀਰ ਨਾਲ ਪਿਆਰ ਹੋਵੇ ਇਸੇ ਸਬੰਧ ਵਿੱਚ ਤਲਵੀਰ ਗਿੱਲ ਜੀ ਉਹਨਾਂ ਨੂੰ ਅਸੀਂ ਰਿਕਵੈਸਟ ਕੀਤੀ ਸੀ ਤੇ ਉਹਨਾਂ ਨੇ ਸਾਡੀ ਰਿਕਵੈਸਟ ਨੂੰ ਕਬੂਲਦੇ ਪਿੰਡ ਨੂੰ ਅੱਜ ਇੱਕ ਗਰਾਊਂਡ ਦੇਣ ਦਾ ਐਲਾਨ ਕੀਤਾ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹ ਉਪਰਾਲੇ ਨੂੰ ਕਿਸ ਤਰ੍ਹਾਂ ਵੇਖਦੇ ਤੁਸੀਂ ਇਹ ਜੀ ਉਪਰਾਲਾ ਜਿਹੜਾ ਸਰਕਾਰ ਦਾ ਮਾਨ ਸਰਕਾਰ ਦਾ ਇਹ ਬਹੁਤ ਹੀ ਵਧੀਆ ਜਿਹੜੀ ਪਹਿਲ ਕਦਮੀ ਹੈ ਸਲਾਗਾ ਜੋਂਗੋ ਉਪਰਾਲਾ ਹੈ ਇਸ ਦੇ ਵਿੱਚ ਸਾਰਿਆਂ ਨੂੰ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਜਿਹੜਾ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ ਜੀ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਹਜ਼ਾਰ ਹਰਜੀਤ ਸਿੰਘ ਜੀ ਸਰਪੰਚ ਜੀ ਹਾਜੀ ਸਰਪੰਚ ਸਾਹਿਬ ਅੱਜ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਤੁਹਾਡੇ ਪਿੰਡ ਵਿੱਚ ਪਹੁੰਚੇ ਨੇ ਕੀ ਕਰਨਾ ਚਾਹੁੰਦੇ ਹੋ ਸਰ ਜੀ ਅਸੀਂ ਸਤਾਰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਨਸ਼ਿਆਂ ਵਿਰੁੱਧ ਜੁੱਧ ਨਸ਼ਿਆਂ ਵਿਰੋਧੇ ਮਹਿੰਮਤ ਲਾਈ ਆ ਹਾਜੀ ਹਲਕਾ ਦੇ ਇੰਚਾਰਜ ਸਤ ਜੀ ਤਲਵੀਰ ਸਿੰਘ ਜੀ ਗੱਲ ਸਾਹਿਬ ਅੱਜ ਸਾਡੇ ਨਗਰਪਿੰਡ ਉਦਯੋਗ ਖਲਾ ਵਿੱਚ ਪਹੁੰਚੇ ਨੇ ਮੈਂ ਇਹਨਾਂ ਦਾ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਟਾਈਮ ਚਲਾਈ ਆ ਅਸੀਂ ਇਹਨਾਂ ਦੇ ਨਾਲ ਬਿਲਕੁਲ ਸਾਥ ਦੇਵਾਂਗੇ ਅਸੀਂ ਸੈਂਟਰ ਵਿੱਚ ਨਾ ਮੁਕਤ ਬੈਂਡੋ ਕਰਾਂਗੇ ਔਰ ਇਹਨਾਂ ਦਾ ਸਾਥ ਦੇਵਾਂਗੇ ਅਸੀਂ ਪਿੰਨੋ ਜੋ ਕੋਈ ਵੀ ਨਸ਼ਾ ਵੇਚੂਗਾ ਕੋਈ ਵੀ ਕੋਈ ਗਲਤ ਕਾਰੋਬਾਰ ਕਰੂਗਾ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਵਾਂਗੇ ਅਹੀਂ ਬਿਲਕੁਲ ਉਹਨਾਂ ਦੇ ਇੱਕ ਜਮਾਨ ਤੇ ਜਾਣ ਦੇ ਨਾਲ ਬਿਲਕੁਲ ਨਹੀਂ